ਤੁਸੀਂ ਅਹ, ਬੇਤੁਕੀਆਂ ਗੱਲਾਂ ਸੋਸ਼ਲ ਮੀਡੀਆ ਤੇ।
ਬਾਈ ਕਿਸੇ ਨੇ ਮੈਨੂੰ ਐਂ ਦੱਸ ਦਿਓ ਪਾਣੀ ਇਹਦਾ ਕਿਹੜੇ ਨੇ ਸਰਚ ਕੀਤੀ ਹੈ ਯਾਰ?
ਹੂੰ
ਐਵੇਂ ਰੇਹਾਂ ਸਪਰੇਆਂ ਵਾਲਿਆਂ ਪਿੱਛੇ ਨਾ ਲੱਗਿਆ ਕਰੋ। ਉਹਨਾਂ ਨੇ ਆਪਦੀ ਰੇਹ ਸਪਰੇ ਪਤਾ ਹੈ ਜਦੋਂ ਵਾਹਣ ਚ ਲੱਗ ਗਿਆ ਨਾ ਤਾਂ ਕੋਈ ਸਬਸਿਡੀ ਵਾਲੇ ਸੰਦ ਵਿਕਣੋਂ ਹਟ ਜਾਣਗੇ।
ਹਾਂ ਹਾਂ
ਠੀਕ ਹੈ, ਕੋਈ ਨੇ ਰੋਟਾਵੀਟਰ ਨਹੀਂ ਲੈਣਾ, ਨਾ ਕਿਸੇ ਨੇ ਰੇਹ ਸਪਰੇ ਲੈਣੀ, ਨਾ ਕੁਛ ਲੈਣਾ ਬਈ। ਇਹ ਤੇ
ਤੁਸੀਂ ਮੰਨਦੇ ਨਹੀਂ ਕਿ ਪੰਜਾਬ ਦਾ ਦੁਸ਼ਮਣ ਆ?
ਕੋਈ ਦੁਸ਼ਮਣ ਨਹੀਂ ਬਈ, ਬੂਟਾ ਕਿਵੇਂ ਦੁਸ਼ਮਣ ਹੋ ਸਕੂਗਾ? ਜਿਹੜੀ ਇਹਦੀ ਆਮਦਨ ਆ ਬਈ, ਘੱਟੋ ਘੱਟ ਇਹਦੀ ਬਾਰਾਂ ਤੋਂ ਤੇਰਾਂ ਲੱਖ ਰੁਪਏ ਇਹਦੀ ਆਮਦਨ ਹੈਗੀ ਆ।
ਹੂੰ
ਜੇ ਸਾਲਾਂ 'ਚ ਤੁਸੀਂ ਦੂਜੇ ਜ਼ਿਮੀਂਦਾਰਾਂ ਨਾਲੋਂ ਫਸਲ 'ਚ ਵੀ ਰੇ ਫਸਲ ਵੱਧ ਵੇਚੋਗੇ, ਕਿਉਂਕਿ ਹਲਦੀ ਬਈ ਘੱਟੋ ਘੱਟ ਅੱਸੀ ਨੱਬੇ ਹਜ਼ਾਰ ਦੀ ਕਿੱਲੇ ਦੀ ਹੋ ਜੂਗੀ, ਸਾਲ ਦੀ ਹੋ ਜੂ, ਲੱਖ ਦੀ ਹੋ ਜੂਗੀ।
ਹਾਂ ਬਿਲਕੁਲ, ਰਵਾਇਤੀ ਖੇਤੀ ਚੋਂ ਵੀ ਨਿਕਲ ਸਕਦੇ ਆ।
ਵੀਡੀਓ ਜਿਹੜੇ ਨੇ ਤਾਂ ਪੂਰੀ ਵੇਖ ਲਈ, ਉਹ ਤਾਂ ਨਹੀਂ ਇਹਨੂੰ ਗਾਲਾਂ ਕੱਢਦਾ।
ਹੂੰ
ਜਿਹੜੇ ਨੇ ਕੋਈ ਮਿੰਟ ਉੱਤੋਂ ਇੱਕ ਵੇਖ ਲਈ ਵੀਡੀਓ, ਉਹਨੇ ਥੱਲੇ ਝੜੀ ਲਾ ਦੇਣੀ ਹੈ, ਇਹ ਪੰਜਾਬ ਦੇ ਦੁਸ਼ਮਣ ਆ, ਇਹਨਾਂ ਨੇ ਆਪ ਦਾ ਬੂਟਾ ਵੇਚਣਾ, ਇਹ ਕੈਂਸਰ ਕਰਨਗੇ, ਕਿਉਂ ਯਾਰ ਤੁਸੀਂ ਇਹ ਹੋਰ ਚੀਜ਼ ਵੇਚ ਲਓ, ਆਹ ਵੇਚ ਲਓ।
ਹਾਂ ਹੂੰ
ਬਹੁਤ ਕਮੈਂਟ ਆਉਂਦੇ ਆ ਬਈ ਜੀ ਇਹਦੇ ਆ।
ਬਣਾ ਹੂੰ
ਇਹਦੇ ਦੱਸੋ ਤੁਸੀਂ ਕਿਹੜੀ ਮੱਛੀ ਮੋਟਰ ਲੱਗੀ ਆ? ਇਹ ਜਿਹੜਾ ਕਲੋਨ ਸਪੈਦਾ, ਇਹਦੀ ਜੜ ਪਤਾ ਕਿੰਨੀ ਆ? ਦੋ ਫੁੱਟ ਡੂੰਗੀ ਆ, ਡੇਢ ਡੇਢ ਫੁੱਟ ਜਾਲਾ, ਜੜ ਤਾਂ ਹੈ ਨਹੀਂ ਇਹਦੇ ਨਾਲ ਬਰਬਾਦੀ ਹੋਈ। ਇਹ ਰਾਜਸਥਾਨ 'ਚ ਵੀ ਲਵਾਈ ਜਾਂਦਾ ਮੈਂ, ਰਾਜਸਥਾਨ 'ਚ ਕਿਹੜਾ ਪਾਣੀ ਹੈ?
ਅੱਛਾ, ਉਧਰ ਵੀ ਚੱਲ ਪੈਂਦਾ।
ਹਾਂ, ਰੇਤੇ 'ਚ ਵੀ ਬਈ ਹੋਈ ਜਾਂਦਾ ਇਹ। ਜਿਹੜੇ ਬਾਹਰ ਦੇ ਬੰਦੇ ਆ ਕੇ ਬੈਠੇ ਆ, ਉਹ ਦੋ ਸੌ ਇਕਹੱਤਰ ਹੀ ਦੇਈ ਜਾਂਦੇ ਆ, ਦਸ ਬਾਰਾਂ ਰੁਪਈਆਂ ਦਾ ਬੂਟਾ।
ਹੂੰ ਤੇਈ ਕਹਿ ਕੇ ਵੇਚ, ਤੀਹ ਤੇਈ ਕਹਿ ਕੇ ਵੇਚੀ ਜਾਂਦੇ ਆ।
ਹਾਂ, ਪੀ ਤੇਈ ਕਹਿ ਕੇ ਵੇਚੀ ਜਾਂਦੇ ਆ, ਕਿਉਂਕਿ ਤੈਨੂੰ ਆ ਨਹੀਂ, ਮੈਂ ਤੈਨੂੰ ਕਿੰਨੀਆਂ ਮਰਜ਼ੀ ਨਿਸ਼ਾਨੀਆਂ ਦੱਸਦਾ, ਤੈਨੂੰ ਨਹੀਂ ਪਤਾ ਲੱਗਣਾ ਪੀ ਤੇਈ ਇਹ ਕਿਹੜਾ।
ਹਾਂ ਹੂੰ
ਇਹ ਵਿਗਿਆਨ ਨੇ ਤਰੱਕੀ ਕਰ ਲਈ, ਕਲੋਨ ਸਪੈਦਾ ਕਲਮ ਤੋਂ ਤਿਆਰ ਆ ਇਹ, ਠੀਕ ਹੈ।
ਠੀਕ
ਇੱਕ ਤਾਂ ਇਹ ਛਾਂਗਣਾ ਨਹੀਂ ਪੈਂਦਾ, ਇਹਨੇ ਸਿੱਧਾ ਜਾਣਾ, ਨਾ ਇਹਨੇ ਕੋਈ ਛਾਂ ਕਰਨੀ ਆ, ਡਾਹਣੀਆਂ ਆਪਦੀ ਆਪ, ਲੇਬਰ ਜੀਰੋ ਆ।
ਹਾਂ ਠੀਕ ਹੈ।
ਕਈ ਗਰੀਬ ਬੰਦਾ ਲਾ ਲੇ ਇੱਕ ਦੋ ਟਰੇਆਂ ਜਾ ਕੇ, ਠੀਕ ਹੈ, ਮੋਟਰਸਾਈਕਲ ਲੈਣਾ, ਕੁਛ ਵੀ ਲੈਣਾ, ਕੋਈ ਧੀਆਂ ਆਪਣੇ, ਇਹ ਤੁਸੀਂ ਸੌ ਦੋ ਸੌ ਹਰੇਕ ਸਾਲ, ਮੈਂ ਨਹੀਂ ਕਹਿੰਦਾ ਤੁਸੀਂ ਅੱਜ ਹੀ ਵਾਹਣ ਰੋਕ ਲਓ ਮੇਰੇ ਮਗਰ ਲੱਗ ਕੇ, ਤੁਸੀਂ ਸੌ ਦੋ ਸੌ ਬੂਟਾ ਹਰੇਕ ਸਾਲ ਲਾਈ ਜਾਓ, ਇਹ ਤੁਹਾਡੀ ਇੱਕ ਪਲੱਸ ਪੁਆਇੰਟ ਹੋ ਜਾਣਾ, ਜਿਵੇਂ ਤੁਹਾਡੇ ਘਰੇ ਦੋ ਮੱਝਾਂ ਖੜੀਆਂ।
ਹਾਂ ਹੂੰ ਹੂੰ ਠੀਕ ਹੈ। ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡਾ ਦੋਸਤ ਪਰਮਜੀਤ। ਅੱਜ ਪਹੁੰਚੇ ਹਾਂ ਗਰੀਬੀ ਚੱਕ ਮਹਿਕਮੇ ਕੋਲੇ। ਬਿਲਕੁਲ ਹਾਂ, ਗਰੀਬੀ ਚੱਕ ਮਹਿਕਮਾ। ਇੱਥੇ ਤੁਸੀਂ ਵੇਖ ਸਕਦੇ ਹੋ ਮੇਰੇ ਮਗਰ ਤੁਹਾਨੂੰ ਬੂਟੇ ਦਿਖਦੇ ਹੋਣਗੇ ਵੱਖਰੇ ਵੱਖਰੇ, ਕਿਉਂਕਿ ਅਸੀਂ ਇੱਕ ਨਰਸਰੀ ਦੇ ਵਿੱਚ ਖੜੇ ਹਾਂ, ਬਰਾੜ ਨਰਸਰੀ। ਤੇ ਦੂਜੀ ਗੱਲ ਮੈਂ ਇੱਕ ਸਪੈਸ਼ਲ ਦੱਸ ਦੇਵਾਂ ਕਿ ਅੱਜ ਦੀ ਜਿਹੜੀ ਗੱਲਬਾਤ ਹੋਣੀ ਆ, ਅੱਜ ਦੀ ਗੱਲਬਾਤ ਕਰਨੀ ਆ ਆਪਾਂ ਸਫੈਦੇ ਤੇ, ਜਿਸ ਨੂੰ ਕਿਹਾ ਜਾਂਦਾ ਕਿ ਇਹ ਇੱਕ ਅਹ, ਅਜਿਹਾ ਬੂਟਾ ਹੈਗਾ ਜਿਹੜਾ ਧਰਤੀ ਦੇ ਵਿੱਚੋਂ ਪਾਣੀ ਵੀ ਵੱਧ ਲੈ ਰਿਹਾ। ਇਹਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ, ਕੈਂਸਰ ਤੱਕ ਕਿਹਾ ਜਾਂਦਾ ਕਿ ਇਹਦੇ ਨਾਲ ਹੋ ਜਾਂਦਾ। ਕਈ ਲੋਕ ਤਾਂ ਇਹ ਵੀ ਕਹਿੰਦੇ ਕਿ ਇਸ ਨੂੰ ਇੰਦਰਾ ਗਾਂਧੀ ਲੈ ਕੇ ਆਈ ਹੈ, ਇੱਕ ਸਿਆਸਤ ਆ ਪੰਜਾਬ ਨੂੰ ਖਤਮ ਕਰਨ ਦੀ। ਪਰ ਧੜਾ ਧੜ ਇਹ ਵਿਕ ਰਹੇ ਨੇ, ਧੜਾ ਧੜ ਲੋਕ ਵੀ, ਕਿਸਾਨ ਵੀ ਕਹਿੰਦਾ ਕਿ ਅਸੀਂ ਖੇਤਾਂ ਵਿੱਚ ਲਾ ਕੇ ਇਸ ਨੂੰ ਵੇਚ ਕੇ ਵੀ ਕਮਾਈ ਕੀਤੀ ਜਾਵੇ। ਪਰ ਕਿੰਨਾ ਕੁ ਉਹਨਾਂ ਗੱਲਾਂ ਤੇ ਅਹ, ਸੱਚ ਹੈ? ਸਾਡੇ ਨਾਲ ਬਰਾੜ ਆ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ
ਸਤਿ ਸ੍ਰੀ ਅਕਾਲ ਬਾਈ ਜੀ, ਤੇ ਸਾਰੀ ਸਫਰ ਜਿਹੜੇ ਚੈਨਲ ਦੀ ਟੀਮ ਹੈ ਤੇ ਆਪਣੇ ਬਈ ਨਰਸਰੀ ਤੇ ਆਉਣ ਤੇ ਤੁਹਾਡਾ ਸਵਾਗਤ ਹੈ ਬਾਈ।
ਜੀ? ਅੱਛਾ ਬਰਾੜ ਬਾਈ, ਮੈਂ ਸਭ ਤੋਂ ਪਹਿਲਾਂ ਦੱਸ ਦੇਵਾਂ ਕਿ ਆਹ ਤੁਸੀਂ ਦੇਖ ਸਕਦੇ ਹੋ ਕਿ ਇੱਕ ਟਰੇ ਆ ਸਾਡੇ ਹੱਥ 'ਚ, ਤੇ ਇਹਦੇ 'ਚ ਜਿਹੜਾ ਸਫੈਦਾ ਇਹ ਕਿਹੜੀ ਕ- ਕਿਸਮ ਆ ਬਾਈ?
ਇਹ ਬਾਈ ਵੈਰਾਈਟੀ ਕਲੋਨ ਦੀ ਹੁੰਦੀ ਹੈ, ਪੀ ਤੇਈ ਵੈਰਾਈਟੀ ਹੈਗੀ ਹੈ ਜੀ।
ਪਰ ਲੋਕ ਤਾਂ ਇਹ ਕਹਿੰਦੇ ਕਿ ਲਾਉਣਾ ਹੀ ਨਹੀਂ ਚਾਹੀਦਾ ਇਹ ਕਲੋਨ ਤਾਂ।
ਲੋਕ ਬਾਈ ਐਂ ਨਾ ਆਪਣੇ ਭੇਡ ਚਾਲ ਜ਼ਿਆਦੇ ਚੱਲਦੀ ਹੈ, ਹੁਣ ਇਹਨੂੰ ਭੇਡ ਚਾਲ ਬਣਾਈ ਬੈਠੇ ਬਈ ਸਾਰੇ ਰੀਸੋ ਰੀਸ ਲਾਈ ਜਾਂਦੇ ਆ।
ਹੂੰ ਬਿਲਕੁਲ।
ਪਰ ਕਈ ਚੀਜ਼ਾਂ ਨਾ ਬਈ ਆਪਣੇ ਦਿਮਾਗ ਦੇ ਵਿੱਚ ਸਰਕਾਰਾਂ ਰੱਖ ਲਾ ਜਾਂ ਏਜੰਸੀਆਂ ਰੱਖ ਲਾ ਜਾਂ ਰੇਹਾਂ ਸਪਰੇਆਂ ਵਾਲੇ ਕੰਪਨੀਆਂ ਵਾਲੇ ਜਾਂ ਪ੍ਰਾਈਵੇਟ ਅਦਾਰਾ ਰੱਖ ਲਾ, ਉਹ ਆਪਣੇ ਨਾ ਦਿਮਾਗ 'ਚ ਵਾੜ ਦਿੰਦਾ ਬਈ ਚੀਜ਼ ਵੀ ਇਹ ਚੀਜ਼ ਤੁਹਾਡੇ ਵਾਸਤੇ ਮਾੜੀ ਹੈ।
ਹੂੰ ਹੂੰ
ਠੀਕ ਹੈ। ਹੁਣ ਦੇਸੀ ਬੀਜ ਹੁੰਦੇ ਸੀ ਅੱਗੇ ਹਰੇਕ ਦੇ ਘਰੇ ਕੱਦੂਆਂ ਦੇ, ਅੱਲਾਂ ਦੇ, ਹੌਲੀ ਹੌਲੀ ਉਹਨਾਂ ਨੇ ਖਤਮ ਕਰਕੇ ਹਾਈਬ੍ਰਿਡ 'ਚ ਲਿਆਏ ਆਪਾਂ ਨੂੰ, ਠੀਕ ਹੈ।
ਹੂੰ ਹੂੰ
ਤੇ ਇੱਕ ਜਿਹੜਾ ਆਪਣਾ ਮਾਲਵੇ ਨੂੰ ਆ ਵਣ ਖੇਤੀ ਤੋਂ ਦੂਰ ਰੱਖਿਆ ਗਿਆ, ਉਹਦਾ ਕਾਰਨ ਆ ਬਈ ਝੋਨੇ ਕਣਕ ਚੋਂ ਇਹ ਨਿਕਲ ਨਾ ਸਕਣ, ਕਾਮਯਾਬ ਨਾ ਹੋ ਸਕਣ।
ਜੀ,
ਪਹਿਲਾਂ ਨਰਮਾ ਵਧੀਆ ਹੁੰਦਾ ਸੀ, ਨਰਮਾ ਆਪਣੇ ਹੁਣ ਹੋਣੋਂ ਹਟ ਗਿਆ ਤੇ ਉਦੋਂ ਦੀ ਬਈ ਆਪਣੀ ਆਮਦਨ ਵੀ ਰੁਕੀ।
ਹੂੰ
ਅੱਗੇ ਨਰਮੇ ਨਾਲ ਵਧੀਆ ਚਾਰ ਪੈਸੇ ਅੱਠ ਸੱਤ ਅੱਠ ਮਹੀਨੇ ਪੈਸੇ ਆਈ ਜਾਂਦੇ ਸੀਗੇ, ਠੀਕ ਹੈ।
ਹੂੰ
ਤੇ ਸਾਰਾ ਨਾਲੋਂ ਜਿਹੜੀ ਨਿੰਦਿਆ ਵਣ ਖੇਤੀ ਦੇ ਵਿੱਚ, ਵਣ ਖੇਤੀ ਆਪਣੇ ਹਰੇਕ ਦੇ ਖੇਤੀ ਹੈ, ਕਿਸੇ ਦੇ ਬਰਮਾ ਡੇਕ ਖੜੀ ਹੈ, ਕਿਸੇ ਦੇ ਟਾਹਲੀ ਖੜੀ ਹੈ, ਕਿਸੇ ਦੇ ਕੁਛ ਖੜਾ, ਪੁਰਾਣੇ ਦਰਖਤ ਖੜੇ ਆ, ਹਨਾ।
ਹਾਂ ਹੂੰ
ਤੇ ਪਰ ਇਹਦੀ ਸਾਰਿਆਂ ਨਾਲੋਂ ਵੀ ਵੱਧ ਬੇਇੱਜ਼ਤੀ ਕੀਤੀ ਗਈ ਆ ਆਪਣੇ, ਕਿਉਂਕਿ
ਬਿਲਕੁਲ। ਇੱਕ ਕੰਟਰੋਵਰਸੀ ਛੇੜੀ ਜਾਂਦੀ ਹੈ ਸਫੈਦੇ ਦੇ ਨਾਂ ਤੇ।
ਹਾਂ ਬਈ ਹੁਣ ਤੇਰੀ ਵੀਡੀਓ ਜਿਹੜੇ ਨੇ ਤਾਂ ਪੂਰੀ ਵੇਖ ਲਈ, ਉਹ ਤਾਂ ਨਹੀਂ ਇਹਨੂੰ ਗਾਲਾਂ ਕੱਢਦਾ।
ਹੂੰ
ਜਿਹੜੇ ਨੇ ਕੋਈ ਮਿੰਟ ਉੱਤੋਂ ਇੱਕ ਵੇਖ ਲਈ ਵੀਡੀਓ, ਉਹਨੇ ਥੱਲੇ ਝੜੀ ਲਾ ਦੇਣੀ ਹੈ, ਇਹ ਪੰਜਾਬ ਦੇ ਦੁਸ਼ਮਣ ਆ, ਇਹਨਾਂ ਨੇ ਆਪ ਦਾ ਬੂਟਾ ਵੇਚਣਾ, ਇਹ ਕੈਂਸਰ ਕਰਨਗੇ, ਕਿਉਂ ਯਾਰ ਤੁਸੀਂ ਇਹ ਹੋਰ ਚੀਜ਼ ਵੇਚ ਲਓ, ਆਹ ਵੇਚ ਲਓ।
ਹਾਂ ਹੂੰ
ਬਹੁਤ ਕਮੈਂਟ ਆਉਂਦੇ ਆ ਬਈ ਜੀ ਇਹ ਤੇ।
ਤੁਸੀਂ ਮੰਨਦੇ ਨਹੀਂ ਕਿ ਪੰਜਾਬ ਦਾ ਦੁਸ਼ਮਣ ਆ?
ਕੋਈ ਦੁਸ਼ਮਣ ਨਹੀਂ ਬਈ, ਬੂਟਾ ਕਿਵੇਂ ਦੁਸ਼ਮਣ ਹੋ ਸਕੂਗਾ?
ਇਹਦੇ ਨਾਲ ਕਹਿੰਦੇ ਪਾਣੀ ਦੀ।
ਪਾਣੀ ਬਈ ਕਿਹੜੇ ਬੰਦੇ ਨੇ ਸਰਚ ਕੀਤੀ ਆ?
ਹੂੰ ਹੂੰ ਪਰ ਮੁੱਦਾ ਤਾਂ ਬਹੁਤ ਛੱਡਦਾ ਨਾ ਇਸ ਚੀਜ਼ ਦੇ।
ਤੁਸੀਂ ਇੰਨਾ ਘੁੰਮੇ ਫਿਰੇ ਹੋ, ਕਿਸੇ ਨੇ ਕੀਤੀ ਆ? ਮੁੱਦਾ ਬਈ ਉਹੀ ਬਣਾ ਦਿੰਦੇ ਆ। ਇਹਦੇ ਦੱਸੋ ਤੁਸੀਂ ਕਿਹੜੀ ਮੱਛੀ ਮੋਟਰ ਲੱਗੀ ਆ?
ਹੂੰ
ਇਹ ਜਿਹੜਾ ਕਲੋਨ ਸਪੈਦਾ, ਇਹਦੀ ਜੜ ਪਤਾ ਕਿੰਨੀ ਆ? ਦੋ ਫੁੱਟ ਡੂੰਘੀ ਆ, ਡੇਢ ਡੇਢ ਫੁੱਟ ਜਾਲਾ, ਜੜ ਤਾਂ ਹੈ ਨਹੀਂ ਇਹਦੇ ਨਾਲ, ਜਿਹੜਾ ਬਰੀਕ ਜਾਲਾ ਆਹ, ਠੀਕ ਹੈ।
ਓਕੇ ਹੂੰ ਨੇੜੇ ਕਰਕੇ ਦਿਖਾਈ ਬਾਈ।
ਹਾਂ, ਇਹ ਥੋੜਾ ਜਿਹਾ ਮੋਟਾ ਹੋ ਜਾਂਦਾ, ਸੰਘਣਾ ਹੋ ਜਾਂਦਾ, ਕਾਲੇ ਰੰਗ ਚ ਹੋ ਜਾਂਦਾ, ਠੀਕ ਹੈ।
ਹਾਂ
ਉਹ ਹਾਂ ਜਿਹੜਾ ਆਪਾਂ ਇੱਕ ਕਹਿੰਦੇ ਫਸਲ ਮਰ ਜਾਂਦੀ ਵੀ ਥਾਂ ਖੁਸ਼ਕ ਕਰ ਦਿੰਦੇ ਆ, ਉਹ ਇਹ ਸਫੈਦਾ ਨਹੀਂ।
ਹੂੰ
ਜਿਹੜਾ ਦੇਸੀ ਸਫੈਦਾ ਤੁਸੀਂ ਜਿਹਨੂੰ ਇਹ ਕਹਿੰਦੇ ਵੀ ਇੰਦਰਾ ਗਾਂਧੀ ਲੈ ਕੇ ਆਈ ਆ ਆਪਣੇ, ਉਹ ਇੰਦਰਾ ਗਾਂਧੀ ਨਹੀਂ, ਆਪਣੇ ਜੰਗਲਾਤ ਮਹਿਕਮੇ ਨੇ ਤੇ ਨਹਿਰੀ ਮਹਿਕਮੇ ਵਾਲਿਆਂ ਨੇ ਸੂਇਆਂ ਤੇ ਤੇ ਰਾਹਾਂ ਤੇ ਐਂ ਲਾਤਾ ਬਈ ਇੱਕ ਤਾਂ ਇਹ ਨਰਸਰੀਆਂ 'ਚ ਤਿਆਰ ਛੇਤੀ ਹੋ ਜਾਂਦਾ ਸੀਗਾ, ਠੀਕ ਆ, ਸਸਤਾ ਹੁੰਦਾ ਸੀ, ਰੁਪਈਏ 'ਚ ਬੂਟਾ ਤਿਆਰ ਹੋ ਜਾਂਦਾ ਸੀਗਾ, ਤੇ ਇੱਕ ਇਹ ਉਦੋਂ ਬਾਅਦ ਆਮਦਨ ਵਧੀਆ ਦਿੰਦਾ ਸੀਗਾ ਤੇ ਪਾਸੇ ਨਹੀਂ ਜਾਂਦਾ ਸੀ।
ਹਾਂ ਹੂੰ ਹੂੰ
ਪਰ ਉਹਦਾ ਕੀ ਸੀਗਾ, ਦੇਸੀ ਸਫੈਦਾ ਜਿਹੜਾ ਉਹਦਾ ਸੀਗਾ, ਮੰਨ ਲਓ ਅੱਠ ਦਸ ਫੁੱਟ ਡੂੰਘੀਆਂ ਜੜਾਂ ਜਾਂਦੀਆਂ ਸੀ, ਮੁੱਢ ਜਾਂਦੇ ਸੀਗੇ ਸਾਈਡ ਨੂੰ ਵੀ ਤੇ ਡੂੰਘੇ ਵੀ, ਠੀਕ ਆ।
ਹੂੰ ਹਾਂ ਹੂੰ
ਉਹ ਪਾਣੀ ਜ਼ਿਆਦੇ ਜਿਹੜਾ ਉੱਪਰਲੀ ਸਤ੍ਹਾ ਦਾ ਪਾਣੀ ਖੁਸ਼ਕ ਕਰ ਦਿੰਦਾ ਸੀ, ਵਣ ਹੋਰ ਫਸਲ ਨਹੀਂ ਹੁੰਦੀ ਸੀਗੀ।
ਹੂੰ ਤਾਂ ਕਰਕੇ ਕਿਹਾ ਜਾਂਦਾ ਸੀ।
ਹਾਂ ਉਹ ਸੀਗਾ, ਉਹ ਵੀ ਧਰਤੀ ਹੇਠਲਾ ਪਾਣੀ ਉਹ ਵੀ ਨਹੀਂ ਕਰਦਾ ਸੀਗਾ ਉੱਪਰਲੀ ਚੋਂ।
ਓਕੇ ਉੱਪਰਲੀ ਉੱਪਰਲੀ ਸਤ੍ਹਾ ਚੋਂ ਖਿੱਚਦਾ ਸੀ।
ਪਰ ਉਹ ਕੀ ਸੀਗਾ, ਨਾਲ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਉਹਨੇ ਫਸਲ ਨਹੀਂ ਹੋਣ ਦਿੱਤੀ। ਉਹ ਆਪਣੇ ਭੰਗੇ ਵਾਲੇ ਬਹੁਤ ਨਰਸਰੀਆਂ ਸੀਗੀਆਂ ਉਹਦੀਆਂ, ਟਰਾਲੀਆਂ ਤੇ ਵੇਚਣ ਆਉਂਦੇ ਹੁੰਦੇ ਜਦੋਂ ਤੁਸੀਂ ਛੋਟੇ ਛੋਟੇ ਹੋਵੋਗੇ ਸਾਰੇ ਭਰਾਵਾਂ ਨੇ, ਜਿਨ੍ਹਾਂ ਤੋਂ ਨੱਕ ਮੁੜਿਆ ਜਿਹੜਾ ਆਪਣੇ ਬੰਦਿਆਂ ਦਾ, ਉਹ ਸਾਰਿਆਂ ਨੇ ਸੋਹਣੇ ਬਹੁਤ ਲੱਗਦੇ ਸੀ, ਸਾਰਿਆਂ ਨੇ ਲਾ ਲਏ।
ਠੀਕ ਹੈ। ਹਾਂ ਬ- ਬਿਲਕੁਲ ਬਿਲਕੁਲ। ਹੂੰ ਹੂੰ
ਲੱਕੜ ਦਾ ਰੇਟ ਹੈ ਨਹੀਂ ਸੀਗਾ ਉਦੋਂ। ਉਹ ਗੱਲ ਕਰੀ ਜਾਂਦੇ ਆ ਪੰਦਰਾਂ ਤੋਂ ਵੀਹ ਸਾਲ ਪਹਿਲਾਂ ਦੀ, ਮੇਰਾ ਜਨਮ ਇਕਾਨਵੇਂ ਦਾ, ਉਹ ਗੱਲ ਹੈਗੀ ਦੋ ਹਜ਼ਾਰ ਇੱਕ ਦੋ ਦੀ ਜਾਂ ਦਸ ਸਾਲ ਪੰਦਰਾਂ ਸਾਲ ਪਹਿਲਾਂ ਦੀ ਗੱਲ ਆ ਉਹ, ਠੀਕ ਆ।
ਹੂੰ ਬਿਲਕੁਲ।
ਅਸੀਂ ਵੀ ਲਾਏ ਸੀ, ਅਸੀਂ ਪਟਾਏ ਵੀ ਆ, ਉਹ ਚ ਕੁਛ ਨਹੀਂ ਬਚਿਆ।
ਹੂੰ
ਜਿੰਨੇ ਸਪੈਦੇ ਤੋਂ ਬਣੇ ਹਾਂ, ਜਿੰਨੇ ਪੈਸੇ ਵੱਟੇ ਸੀ ਉਹਨੇ ਸਾਥੋਂ ਜੇਸੀਬੀ ਵਾਲਾ ਲੈ ਗਿਆ, ਕਿਉਂਕਿ ਉਹਦੇ ਬਈ ਦਸ ਬਾਰਾਂ ਸਾਲ ਮੁੱਢ ਹੀ ਨਹੀਂ ਜਾਂਦੇ ਸੀਗੇ, ਉਹ ਹਲਾਂ 'ਚ ਹਲ ਟੁੱਟ ਜਾਂਦੇ ਸੀਗੇ, ਨਾ ਕੁਛ ਹੋਰ ਲਾ ਸਕਦੇ ਸੀ, ਨਾ ਖਾਲ ਘੜ ਸਕਦੇ ਸੀ।
ਨਾ ਤਾਂ ਉਹ ਚੰਗੇ ਰੇਟ 'ਚ ਵਿਕੇ। ਹੂੰ ਡੂੰਘਾ ਚਲਾ ਜਾਂਦਾ ਜੀ। ਠੀਕ ਹੈ। ਹੂੰ
ਉੱਥੋਂ ਬੰਦਿਆਂ ਨੂੰ ਸਪੈਦੇ ਤੋਂ ਨਫ਼ਰਤ ਹੋ ਗਈ ਇਹਦਾ ਸ਼ਬਦ।
ਇਹਦੀ ਆਵਾਜ਼ ਮੈਂ ਚੱਕੀ ਆ ਇੱਥੇ ਆਪਣੇ ਮਾਲਵੇ 'ਚ, ਤੇ ਮੈਨੂੰ ਇੰਨੀਆਂ ਗਾਲਾਂ ਬਈ ਲੋਕਾਂ ਨੇ ਕੱਢੀਆਂ ਬਈ ਇਹਨੂੰ ਤੂੰ ਹਨਾ ਸਪੈਦਾ ਨਾਂ ਤੋਂ ਹੀ ਨਫ਼ਰਤ ਹੋ ਗਈ ਸੀ ਜੱਟਾਂ ਨੂੰ ਬਈ।
ਹੂੰ ਬਿਲਕੁਲ।
ਪਰ ਇਹਦਾ ਹੁਣ ਕੀ ਚੱਕਰ ਆ, ਇਹ ਬਈ ਵਿਗਿਆਨ ਨੇ ਤਰੱਕੀ ਕਰ ਲਈ, ਕਲੋਨ ਸਪੈਦਾ ਕਲਮ ਤੋਂ ਤਿਆਰ ਆ ਇਹ, ਠੀਕ ਹੈ।
ਹੂੰ ਠੀਕ ਹੈ।
ਇੱਕ ਤਾਂ ਇਹ ਛਾਂਗਣਾ ਨਹੀਂ ਪੈਂਦਾ, ਇਹਨੇ ਸਿੱਧਾ ਜਾਣਾ, ਨਾ ਇਹਨੇ ਕੋਈ ਛਾਂ ਕਰਨੀ ਆ, ਡਾਹਣੀਆਂ ਆਪਦੀ ਆਪ, ਲੇਬਰ ਜ਼ੀਰੋ ਆ।
ਹਾਂ, ਠੀਕ ਹੈ। ਇਹਦੇ ਅੱਡ ਮੁੱਢ ਨਹੀਂ ਬਣਦੇ ਵੱਖਰੇ ਵੱਖਰੇ?
ਹਾਂ, ਨਾ ਨਾ ਕੋਈ ਨਹੀਂ, ਜਾਲਾ ਹੋਊਗਾ ਇਹਦਾ ਡੇਢ ਫੁੱਟ ਸਾਈਡ ਨੂੰ, ਦੋ ਫੁੱਟ ਡੂੰਘਾ, ਕੋਈ ਹਾਲਟ ਪਾਈ ਉਹ ਨਾਲ ਦੀ ਨਾ ਕੋਈ ਤੁਹਾਡੀ ਫਸਲ ਮਾਰੇ, ਨਾ ਇਹ ਵਾਹਣ ਖੁਸ਼ਕ ਕਰੇ।
ਠੀਕ ਹੈ। ਹੂੰ ਪਟਣਾ ਵੀ ਸੌਖਾ।
ਪੱਟਣਾ ਬਈ ਨਾਲ ਦੀ ਨਾਲ ਉਹਨਾਂ ਨੇ ਜੜ ਵੀ ਤੁਹਾਡੀ ਕੱਢ ਕੇ ਨਾਲ ਦੀ ਨਾਲ ਲੈ ਜਾਣੀ, ਤੁਹਾਨੂੰ ਜੇਸੀਬੀ ਸੱਦਣ ਦੀ ਲੋੜ ਨਹੀਂ ਜੀ।
ਠੀਕ।
ਭਾਵੇਂ ਤੁਸੀਂ ਸਾਰਾ ਵਾਹਣ ਲਾਉਣੇ ਆ, ਉਹ ਵਾਹਣ ਕਈ ਭਰਾ ਕਹਿੰਦੇ ਯਾਰ ਵਾਹਣ ਬਾਅਦ ਚ ਮੁੜ ਕੇ ਆਪਣਾ ਵਾਹਣ ਯੋਗ ਨਹੀਂ ਹੋਣਾ, ਠੀਕ ਆ, ਉਹ ਵੀ ਬਈ ਕੋਈ ਦਿੱਕਤ ਨਹੀਂ ਹੈ ਜਦੋਂ ਇਹ ਤੁਸੀਂ ਲਾਉਣੇ ਆ।
ਹੂੰ ਹਾਂ, ਇੱਕ ਗੱਲ ਹੋਰ ਰਹਿ ਗਈ ਤੁਹਾਡੀ ਗੱਲ ਵਿੱਚ ਆ।
ਹਾਂਜੀ
ਚਲੋ ਇਹ ਤਾਂ ਤੁਸੀਂ ਦੱਸਤਾ ਕਿ ਭਾਈ ਇਹ ਕਿਉਂ ਇਹਨੂੰ ਮਾੜਾ ਕਿਹਾ ਗਿਆ ਸੀ, ਪਰ ਇੱਕ ਗੱਲ ਹੋਰ ਆ, ਕਹਿੰਦੇ ਇਹਦੇ ਨਾਲ ਕੈਂਸਰ ਹੋ ਜਾਂਦਾ।
ਹਾਂਜੀ। ਕੈਂਸਰ ਬਈ ਹੁਣ ਐਂ ਦੱਸ, ਸਾਰਿਆਂ ਨਾਲੋਂ ਵੱਧ ਕੈਂਸਰ ਕਿਹੜੇ ਜ਼ਿਲ੍ਹੇ 'ਚ ਹੈ?
ਤਕਰੀਬਨ ਹੁਣ ਤਾਂ ਸਾਰੇ ਪਾਸੇ।
ਆਪਣੇ ਬਠਿੰਡੇ ਜ਼ਿਆਦੇ ਆ ਨਾ, ਜ਼ਿਆਦੇ ਟ੍ਰੇਨ ਚੱਲਦੀ ਆ ਆਪਣੇ।
ਹੂੰ ਬੀਕਾਨੇਰੋਂ ਟ੍ਰੇਨ ਚੱਲਦੀ ਆ।
ਹਾਂ, ਆਪਣੇ ਤੂੰ ਵਿਖਾ ਕਿੱਥੇ ਸਫੈਦਾ, ਆਪਣੇ ਕੈਂਸਰ ਕਾਹਤੋਂ ਹੋ ਗਿਆ? ਤੇ ਤੈਨੂੰ ਮੈਂ ਹੁਸ਼ਿਆਰਪੁਰ ਲੈ ਚੱਲਦਾ, ਜਿੱਥੇ ਸਾਰਾ ਦੁਕਾਨਾਂ ਦੇ ਮੂਹਰੇ ਵੀ ਸਫੈਦਾ, ਖੇਤਾਂ 'ਚ ਵੀ, ਪਲਾਟਾਂ 'ਚ ਵੀ, ਸ਼ਹਿਰੀਆਂ ਨੇ ਵੀ ਸਫੈਦਾ ਲਾ ਰੱਖਿਆ, ਉੱਥੇ ਕਿਸੇ ਨੂੰ ਬਈ ਕੈਂਸਰ ਹੈ ਨਹੀਂਗਾ, ਕੋਈ ਇੱਕ ਅੱਧਾ ਕੇਸ ਹੋ ਸਕਦਾ।
ਹੂੰ ਅੱਛਾ, ਮਤਲਬ ਇਹ ਵੀ ਕਿਸੇ ਨੇ ਅਫਵਾਹ ਹੀ ਉਡਾਤੀ।
ਅਫਵਾਹ ਉਡਾਤੀ ਬਈ ਕਿਸੇ ਯਾਰ ਦਰਖਤ ਤੋਂ ਕੈਂਸਰ ਕਿਵੇਂ ਹੋ ਜਾਊਗਾ?
ਹੂੰ
ਇਹਦੀ ਬਈ ਧੂਣੀ ਦਿੰਦੇ ਆ ਲੋਕ ਬੱਕਰੀਆਂ ਨੂੰ ਵੀ, ਪਸ਼ੂਆਂ ਨੂੰ ਵੀ, ਆਪਾਂ ਵੀ ਭਲਾ ਪੱਤਾ ਖਾ ਸਕਦੇ ਆ, ਕੋਈ ਕੈਂਸਰ ਨਹੀਂ ਹੁੰਦਾ ਇਹਦਾ ਬਈ।
ਹਾਂ,
ਕਿਹਨੇ ਸਰਚ ਕੀਤੀ ਯਾਰ ਕੈਂਸਰ ਹੋਵੇ ਸਾਨੂੰ ਵੇਚਣ ਦੇ ਦੂਗੀ ਸਰਕਾਰ?
ਬਿਲਕੁਲ ਨਹੀਂ,
ਜਿਹੜੇ ਸੜਕਾਂ ਤੇ ਖੜਾ ਕੋਈ ਵੇਚਣ ਦੇ ਦੂਗਾ?
ਨਹੀਂ ਵੇਚ।
ਬੈਨ ਹੋ ਜਾਊਗਾ। ਪਾਣੀ ਦੇ ਵੀ ਜੇ ਬਰਬਾਦੀ ਹੋਈ, ਇਹ ਰਾਜਸਥਾਨ 'ਚ ਵੀ ਲਵਾਈ ਜਾਂਦਾ ਮੈਂ, ਰਾਜਸਥਾਨ 'ਚ ਕਿਹੜਾ ਪਾਣੀ ਹੈ?
ਅੱਛਾ, ਉਧਰ ਵੀ ਚੱਲ ਪੈਂਦਾ।
ਹਾਂ, ਰੇਤੇ 'ਚ ਵੀ ਬਈ ਹੋਈ ਜਾਂਦਾ ਇਹ, ਪਹਾੜਾਂ 'ਚ, ਪੱਥਰਾਂ 'ਚ, ਹਰੇਕ ਮਾੜੀ ਚੰਗੀ ਜ਼ਮੀਨ।
ਠੀਕ ਹੈ।
ਇਹ ਵਰਦਾਨ ਆ ਬਈ, ਜਿਹੜੇ ਏਰੀਏ 'ਚ ਸੇਮ ਹੈਗੀ ਆ ਜਾਂ ਜਿਹੜੇ ਏਰੀਏ 'ਚ ਪਾਣੀ ਬਾਹਲਾ ਮਾੜਾ, ਇਧਰੋਂ ਮਾਨਸਾ ਵੱਲੋਂ ਸਾਡੇ ਨਾਲ ਉਧਰ ਪਾਣੀ ਨਰਮ ਆ ਥੋੜੇ ਜਿਹੇ ਏਰੀਏ ਦੇ ਵਿੱਚ, ਬਹੁਤ ਵਿਚਾਰਿਆਂ ਦੇ ਫੋਨ ਆਉਂਦੇ ਬਈ ਹੋ ਜਾਊਗਾ।
ਹਾਂ। ਹੂੰ ਹੂੰ
ਜਾਂ ਰਾਜਸਥਾਨ ਅਨੂਪਗੜ੍ਹ ਖਾਰਾ ਪਾਣੀ ਆ ਉੱਥੇ, ਉਹ ਤੇ ਵੀ ਬਈ ਹੋ ਜਾਂਦਾ ਇਹ।
ਹਾਂ, ਠੀਕ ਹੈ।
ਤੇ ਇਹਦੀ ਬਈ ਆਮਦਨ ਪਤਾ ਕਿੰਨੀ ਹੈ ਇਹਦੀ?
ਹੂੰ
ਹੁਣ ਆਪਣੇ ਵਾਹਣ ਵੱਧ ਤੋਂ ਵੱਧ ਲੱਖ ਰੁਪਏ ਠੇਕਾ ਹੈਗਾ, ਪੰਜ ਸਾਲਾਂ ਦਾ ਕਿੰਨਾ ਬਣ ਗਿਆ?
ਹਾਂ
ਪੰਜ ਲੱਖ ਬਣ ਗਿਆ, ਠੀਕ ਹੈ।
ਹਾਂ,
ਲੱਖ ਰੁਪਇਆ ਹੈ ਨਹੀਂ ਕਿਤੇ, ਅੱਸੀ ਹਜ਼ਾਰ ਨੱਬੇ ਹਜ਼ਾਰ ਲੱਖ ਰੁਪਇਆ ਲਾ ਲਾ, ਤੇ ਲੱਖ ਦੀ ਫਸਲ ਹੁੰਦੀ ਹੈ।
ਆਪਾਂ ਵੱਧ ਤੋਂ ਵੱਧ ਲਾ ਲਿਆ। ਹਾਂ।
ਇਸ ਤੋਂ ਵੱਧ ਮੈਂ ਨਹੀਂ ਮੰਨਦਾ ਵੀ ਫਸਲ ਬਚਦਾ ਹੋਊਗਾ।
ਹੂੰ
ਪੰਜ ਲੱਖ ਰੁਪਇਆ ਪੰਜ ਸਾਲਾਂ ਦਾ ਬਚਦਾ, ਭਾਵੇਂ ਆਪ ਕਰ ਲਓ ਭਾਵੇਂ ਠੇਕੇ ਤੇ ਦੇ ਲਓ, ਠੀਕ ਹੈ।
ਇਹ ਉੱਥੇ ਜੀ ਆਉਣਾ ਗਾ। ਹਾਂ।
ਜਿਹੜੀ ਇਹਦੀ ਆਮਦਨ ਆ ਬਈ ਘੱਟੋ ਘੱਟ ਇਹਦੀ ਬਾਰਾਂ ਤੋਂ ਤੇਰਾਂ ਲੱਖ ਰੁਪਏ ਇਹਦੀ ਆਮਦਨ ਹੈਗੀ ਆ ਹਾਂ, ਇਹਦੇ ਜਿਹੜਾ ਕੁਆਂਟਲ ਰੇਟ ਆ ਇਹਦਾ ਜਿਹੜਾ ਅੱਜ ਜੇ ਤੁਹਾਡੇ ਕੋਲੇ ਕੋਈ ਕਲੋਨ ਸਪੈਦਾ ਖੜਾ, ਉਹਦਾ ਰੇਟ ਹੈਗਾ ਹਜ਼ਾਰ ਤੋਂ ਲੈ ਕੇ ਚੌਦਾਂ ਸੌ ਰੁਪਏ ਤੱਕ ਹੈ।
ਹੂੰ ਸਾਲ ਦੀ। ਹਾਂ ਹਾਂ,
ਇਹ ਹਜ਼ਾਰ ਤੋਂ ਚੌਦਾਂ ਕਿਉਂ ਦੱਸਿਆ?
ਠੀਕ ਹੈ।
ਜਿਵੇਂ ਤੁਹਾਡੇ ਕੋਲ ਦੋ ਚਾਰ ਸਪੈਦੇ ਆ, ਉਹਦਾ ਬਈ ਲੋਕਲ ਵਪਾਰੀ ਲੈ ਕੇ ਜਾਊਗਾ, ਜਿਹੜੇ ਆਮ ਲੱਕੜਾਂ ਉਹ ਘੱਟ ਲਾਉਂਦੇ ਆ ਵਿਚਾਰੇ, ਉਹਨਾਂ ਨੇ ਆਪਦੇ ਵੀ ਉਹ ਕੱਢਣਾ ਹੁੰਦਾ।
ਹੂੰ ਹਾਂ, ਬਿਲਕੁਲ। ਹਾਂ।
ਜਿਵੇਂ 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 ਤੁਹਾਡੇ ਕੋਲ ਸਪੈਦਾ ਵਧੀ ਜਾਊਗਾ, ਵਪਾਰੀ ਵੱਡਾ ਆਈ ਜਾਊਗਾ।
ਹੂੰ ਹੂੰ
ਜਿਹੜਾ ਮਿੱਲ ਦਾ ਰੇਟ ਅੱਜ ਤੇਰਾਂ ਸੌ ਤੋਂ ਲੈ ਕੇ ਚੌਦਾਂ ਸੌ ਕੁਆਂਟਲ ਦਾ ਇਹਦਾ ਬਈ।
ਜੇ ਸਪੋਜ਼ ਕਰੋ ਬੰਦਾ ਕੋਈ ਪੰਜਾਹ ਕੁ ਬੂਟੇ ਲਾ ਲੇ ਆਹ ਸਪੈਦਾ ਦਾ, ਕਲੋਨ ਸਪੈਦਾ ਹੈ, ਪੰਜਾਹ ਕੁ ਬੂਟੇ ਆਪਣੇ ਖੇਤ 'ਚ ਲਾ ਲੇ, ਉਹਨੂੰ ਕਿੰਨਾ ਚਿਰ ਸਾਂਭਣਾ ਪੈਣਾ ਤੇ ਕਿੰਨਾ ਚਿਰ ਸਾਂਭਣ ਤੋਂ ਬਾਅਦ ਉਹਨੂੰ ਕਮਾਈ ਦੇਊਗਾ?
ਹਾਂਜੀ ਹਾਂਜੀ, ਬੂਟਾ ਭਾਵੇਂ ਇੱਕ ਲਾ ਲਓ, ਭਾਵੇਂ ਸੌ, ਭਾਵੇਂ ਹਜ਼ਾਰ, ਪੰਜ ਸਾਲਾਂ ਦੀ ਖੇਤੀ ਹੈ ਇਹ।
ਠੀਕ ਹੈ।
ਜੇ ਆਪਾਂ ਖੇਤ ਦੀ ਬਾਉਂਡਰੀ ਲਾਉਣੇ ਆ, ਚਾਰ ਤੋਂ ਸਾਢੇ ਚਾਰ ਸਾਲ 'ਚ ਪਟਾ ਸਕਦੇ ਆ ਜੇ ਪੂਰਾ ਖੇਤ, ਕਿਉਂਕਿ ਉਹ ਵਾਇਆ ਬਣ ਜਾਂਦਾ, ਛਾਂ ਪੈਂਦੀ ਆ, ਧੁੱਪ ਨਹੀਂ ਪੈਂਦੀ ਵਿਚਲਿਆਂ ਨੂੰ, ਵਿਚਲੇ ਪਤਲੇ ਰਹਿ ਜਾਂਦੇ ਆ।
ਪੰਜ ਸਾਲਾਂ ਦੀ ਖੇਤੀ ਹੈ। ਹੂੰ। ਹਾਂ ਹਾਂ ਬਿਲਕੁਲ।
ਉਹਨਾਂ ਨੂੰ ਪੰਜ ਤੋਂ ਸਾਢੇ ਪੰਜ ਸਾਲ ਲਾ ਲਓ ਤੁਸੀਂ, ਇੰਨੇ ਸਾਲ ਹੈਗੀ ਆ।
ਠੀਕ ਹੈ। ਪੰਜ ਪੰਜ ਸਾਲ ਮੈਕਸਿਮਮ ਰੱਖਣਾ ਹੈਗਾ
ਹਾਂ, ਤੇ ਇਹ ਦੋ ਤੋਂ ਤਿੰਨ ਕੁਇੰਟਲ, ਚਾਰ ਕੁਇੰਟਲ ਵਜਨ ਕਰ ਜਾਂਦਾ।
ਇੱਕ ਸਪੈਦੇ ਦਾ।
ਹਾਂ, ਪੰਜ ਸਾਲਾਂ 'ਚ।
ਠੀਕ ਹੈ।
ਪਾਣੀ ਜ਼ਮੀਨਾਂ ਦੇ, ਉਹ ਮੈਂ ਤਾਂ ਦੱਸਿਆ ਜ਼ਮੀਨ ਮਾੜੀ ਹੈ, ਤਕੜੀ ਹੈ, ਪਾਣੀ ਵੱਧ ਹੈ ਜਾਂ ਘੱਟ ਹੈ, ਉਹਦੇ ਮੰਨ ਲਓ ਦੋ ਕੁਇੰਟਲ ਤਾਂ ਇਹਨੇ ਨਿਕਲਣਾ ਹੀ ਨਿਕਲਣਾ ਘੱਟ ਤੋਂ ਘੱਟ ਪੰਜ ਸਾਲਾਂ 'ਚ।
ਹਾਂ। ਹੂੰ। ਨਿਕਲਣਾ ਹੀ ਨਿਕਲਣਾ, ਘੱਟ ਤੋਂ ਘੱਟ ਦੋ ਕੁਆਂਟਲ ਹੋ ਗਿਆ।
ਹਾਂ, ਤੇ ਹਜ਼ਾਰ ਰੁਪਏ ਤੁਸੀਂ ਰੇਟ ਰੱਖ ਲਓ, ਦੋ ਹਜ਼ਾਰ ਦਾ ਬੂਟਾ ਹੋ ਗਿਆ।
ਹਾਂ, ਇੱਕ ਵਗ ਗਿਆ।
ਹਾਂ, ਕਿੱਲੇ 'ਚ ਸੱਤ ਸੌ ਤੋਂ ਲੈ ਕੇ ਅੱਠ ਸੌ ਬੂਟਾ ਲੱਗਦਾ ਬਈ।
ਠੀਕ ਹੈ।
ਠੀਕ ਹੈ।
ਹੂੰ।
ਤੇ ਜਿਹੜਾ ਹੁਣ ਭਰਾ ਕਹਿੰਦੇ ਇਹਨੂੰ ਲਊਗਾ ਕੌਣ ਬਈ? ਇਹਦੀ ਪਲਾਈ ਬਣਦੀ ਆ, ਪਲਾਈ ਬੋਰਡ ਬਣਦੇ ਆ, ਪੇਪਰ ਮਿਲ ਵਰਤਦੀ ਆ, ਪੇਪਰ ਬਣਦਾ ਇਹਦਾ।
ਠੀਕ ਹੈ। ਹਾਂ ਬਿਲਕੁਲ।
ਠੀਕ ਹੈ। ਜਿਹੜਾ ਕਲੋਨ ਜ਼ਿਆਦੇ ਆ, ਚੰਗਾ ਹੈ, ਉਹ ਜਾਂਦਾ ਪਲਾਈ ਬੋਰਡਾਂ 'ਚ।
ਹੂੰ।
ਜਿਹੜਾ
ਮਤਲਬ ਇਹਨੂੰ ਲਵਾਉਂਦੇ ਆ ਤੇ ਇਹਦੀ ਮਾਰਕੀਟਿੰਗ ਵੀ ਹੈਗੀ ਆ।
ਬਹੁਤ ਆ ਬਈ, ਇਹ ਸੱਤਰ ਪਰਸੈਂਟ ਨਾ ਆਪਾਂ ਨੂੰ ਚੱਲ ਪਤਾ ਨਹੀਂ ਆ, ਸੱਤਰ ਪਰਸੈਂਟ ਜਿਹੜੀ ਪਲਾਈ ਹੈ ਇਹ ਆਸਟ੍ਰੇਲੀਆ ਜਾਂ ਬਾਹਰਲੇ ਦੇਸ਼ਾਂ ਤੋਂ ਲੈ ਰਹੀ ਹੈ ਆਪਣੀ ਸਰਕਾਰਾਂ, ਇੰਡੀਆ 'ਚ ਨਹੀਂ।
ਠੀਕ ਹੈ। ਹਾਂ, ਇੰਡੀਆ 'ਚ ਨਹੀਂ ਗਈ।
ਆਪਣੀ ਇੰਡੀਆ 'ਚ ਤਾਂ ਤੀਹ ਪਰਸੈਂਟ ਹੀ ਇਹਦਾ ਹਜੇ ਤਿਆਰੀ ਹੋਈ ਜਾਂਦੀ ਹੈ। ਇਹਦੀ ਦਸ ਤੋਂ ਪੰਦਰਾਂ ਸਾਲ ਕਿਤੇ ਮਾਰਕੀਟ ਨਹੀਂ ਜਾਂਦੀ, ਉਦੋਂ ਗਾਂਹ ਤਾਂ ਬਈ ਚਲੋ ਰੱਬ ਰਾਖਾ ਇਹਦਾ ਹਨਾ, ਬਈ ਕੀ ਹੋਣਾ, ਬਈ ਕਿਵੇਂ ਕਈ ਵਾਰੀ ਇਹਦੀ ਥਾਂ ਤੇ ਪਲਾਈ ਥਾਂ ਤੇ ਹੋਰ ਚੀਜ਼ ਆ ਸਕਦੀ ਹੈ।
ਹੂੰ। ਠੀਕ ਹੈ। ਹੂੰ।
ਠੀਕ ਹੈ, ਪਰ ਇਹਦੇ ਬਈ ਦਸ ਤੋਂ ਪੰਦਰਾਂ ਸਾਲ ਹਜੇ ਇਹਦਾ ਹੈਗਾ। ਪਰ ਮੈਂ ਜਿਹੜੇ ਭਰਾ ਨੂੰ ਕਹਿਣਾ, ਜਿਹੜੇ ਨੇ ਦਿਲ ਆਪਦਾ ਠੰਮ ਬਈ ਲਾਉਣਾ, ਪਹਿਲਾਂ ਦਿਲ ਕੱਢਣਾ ਹਨਾ, ਜ਼ਿਮੀਂਦਾਰ ਨੂੰ ਮਨਾਉਣਾ ਬਹੁਤ ਔਖਾ ਹੁੰਦਾ।
ਦੂਜੀ ਗੱਲ ਇਹ ਵੀ ਆ। ਹਾਂ ਹਾਂ, ਔਖਾ ਹੈਗਾ।
ਠੀਕ ਹੈ, ਉਹ ਬਾਲਣ ਵਾਲਾ ਕੰਮ ਮੰਨ ਕੇ ਚੱਲੇ ਬਈ ਆਪਾਂ ਬਾਲਣ 'ਚ ਹੀ ਵੇਚਣੇ ਆ।
ਠੀਕ ਹੈ।
ਬਾਲਣ ਬਈ ਛੇ ਸੱਤ ਸੌ ਨੂੰ ਕੁਆਂਟਲ ਹੈ।
ਹਾਂ,
ਇਹ ਕੋਈ ਜੇ ਗੱਪ ਲੱਗਦਾ ਤੁਸੀਂ ਆਰੇ ਤੇ ਜਾ ਵੜੋ, ਤੁਹਾਨੂੰ ਪਤਾ ਲੱਗ ਜਾਊਗਾ।
ਆਮ ਹੀ ਚੱਲੀ ਜਾਂਦਾ। ਹਾਂ।
ਆਪਣਾ ਸ਼ਿਸ਼ਕਾਰ ਵੇਲੇ ਲਿਆਉਣੀ ਆ ਆਪਾਂ, ਠੀਕ ਹੈ, ਨਾਲੇ ਅੱਧ ਸੁੱਕਾ ਹੁੰਦਾ ਜਾਂ ਆਪਾਂ ਅਖੰਡ ਪਾਠ ਵੇਲੇ ਲਿਆਉਣੇ ਹੁੰਦੇ, ਗੁਰਦੁਆਰੇ ਲਿਆਉਣੇ ਆਪਾਂ।
ਹੂੰ। ਬਿਲਕੁਲ। ਹਾਂ।
ਠੀਕ ਹੈ, ਸੱਤ ਅੱਠ ਸੌ ਨੂੰ ਬਾਲਣਾ ਬਈ, ਛੇ ਸੌ ਨੂੰ ਲਾ ਲਓ।
ਹੂੰ।
ਠੀਕ ਹੈ, ਫੇਰ ਵੀ ਬਈ ਸੱਤ ਅੱਠ ਲੱਖ ਦਾ ਨਿਕਲੂਗਾ।
ਹਾਂ, ਠੀਕ ਹੈ।
ਹਾਂ, ਪਰ ਇਹਦੇ ਵਿੱਚ ਸੱਤ ਅੱਠ ਲੱਖ ਤੇ ਅਗਲਾ ਕੋਈ ਦੂਜੀ ਫਸਲ, ਦੂਜੀ ਚ ਬਈ ਰੇਹਾਂ ਸਪਰੇਆਂ, ਟਰੈਕਟਰ, ਸੰਦ ਸੰਦੇੜੇ, ਪਤਾ ਨਹੀਂ ਕੀ ਕੁਛ ਲਿਆਉਣਾ ਪਊਗਾ, ਲੇਬਰ।
ਹਾਂ, ਖਰਚਾ ਵੀ ਕੋਈ ਨਹੀਂ ਤੇ।
ਇਹ ਜਿੱਦਣ ਲਾ ਲਿਆ ਤੁਸੀਂ ਦੋ ਤਿੰਨ ਮਹੀਨੇ ਇਹਦੀ ਸੇਵਾ ਕਰਨੀ, ਕੱਲਾ ਮਹੀਨੇ ਤੋਂ ਪਾਣੀ ਲਾਉਣਾ ਇਹਨੂੰ, ਬਾਰਾਂ ਤੋਂ ਤੇਰਾਂ, ਕੁਛ ਵੀ ਨਹੀਂ ਬਈ, ਕੋਈ ਬਿਮਾਰੀ ਨਹੀਂ ਪੈਂਦੀ ਇਹਨੂੰ, ਕੁਛ ਵੀ ਨਹੀਂ ਆਉਂਦਾ ਇਹਨੂੰ
ਹੂੰ। ਕੋਈ ਰੇਸ ਕੁਛ ਨਹੀਂ ਪਾਉਣ ਦੀ ਲੋੜ। ਠੀਕ ਹੈ। ਦੂਜੀ ਗੱਲ ਇਹ ਹੈ ਵੀ ਜਿੱਥੇ ਜੇ ਇੱਕ ਕਿੱਲੇ 'ਚ ਅਸੀਂ ਲਾ ਲਏ, ਉਹਦੇ 'ਚ ਨਾਲ ਕੋਈ ਸਬਜ਼ੀ ਸੁਬਜ਼ੀ ਹੋਰ ਕੁਛ ਵੀ ਲਾ ਸਕਦੇ ਆ?
ਬਾਈ। ਉਹਦਾ ਇੰਟਰਕ੍ਰੋਪ ਆ ਗਈ, ਉਹਦਾ ਵੀਡੀਓ ਬਹੁਤ ਲੰਮੀ ਜਾ ਵੜੂਗੀ ਇਹ ਚ।
ਨਹੀਂ ਲੱਗ ਸਕਦੀ ਇਹਦੇ ਨਾਲ? ਇਹ ਜਿਵੇਂ ਦੂਜਾ ਸਫੈਦਾ ਤੁਸੀਂ ਆਣੇ ਹੋ ਕਿ ਫਸਲ ਨਹੀਂ ਹੋਣ ਦਿੰਦਾ।
ਹਾਂ ਬਾਈ, ਦੋ ਦੋ ਸਾਲ ਇਹ ਚ ਬਾਈ ਸਰੋਂ, ਕਣਕ, ਸਬਜ਼ੀ ਕੋਈ ਮਰਜ਼ੀ ਕਰ ਲਓ।
ਠੀਕ ਹੈ, ਸਰੋਂ ਕਣਕ ਵੀ ਹੋ ਜੂ।
ਦੋ ਸਾਲ ਹੋ ਗਈ, ਤੀਜੇ ਸਾਲ ਇਹਨੇ ਛਾਂ ਕਰ ਜਾਣੀ ਆ ਵਾਹਣ ਚ।
ਹਾਂ
ਤੀਜੇ ਸਾਲ ਬਈ ਹਲਦੀ ਬਹੁਤ ਵਧੀਆ ਹੋਊਗੀ।
ਹਾਂ, ਠੀਕ ਹੈ।
ਪੰਜ ਸਾਲਾਂ 'ਚ ਤੁਸੀਂ ਦੂਜੇ ਜ਼ਿਮੀਂਦਾਰਾਂ ਨਾਲੋਂ ਫਸਲ 'ਚ ਵੀ ਰੇ ਫਸਲ ਵੱਧ ਵੇਚੋਗੇ, ਕਿਉਂਕਿ ਹਲਦੀ ਬਈ ਘੱਟੋ ਘੱਟ ਅੱਸੀ ਨੱਬੇ ਹਜ਼ਾਰ ਦੀ ਕਿੱਲੇ ਦੀ ਹੋ ਜੂਗੀ, ਸਾਲ ਦੀ ਹੋ ਜੂ, ਲੱਖ ਦੀ ਹੋ ਜੂਗੀ।
ਹਾਂ ਬਿਲਕੁਲ, ਰਵਾਇਤੀ ਖੇਤੀ ਚੋਂ ਵੀ ਨਿਕਲ ਸਕਦੇ ਆ।
ਠੀਕ ਹੈ, ਇਹਨੇ ਬਈ ਪੰਜ ਸਾਲਾਂ ਤੋਂ ਗੇੜਾ ਇਹਨੇ ਫਿਰ ਬੰਨ ਦੇਣਾ ਆਪਦਾ, ਉਹ ਤਾਂ ਫਿਰ ਇਕੱਠੇ ਪੈਸੇ, ਤਾਂ ਕਿ ਮੈਂ ਐਫਡੀ ਕਹਿਣਾ ਇਹਨੂੰ ਬਈ।
ਹਾਂ, ਇਹਦਾ ਐਫ ਡੀ ਹੈ।
ਹਾਂ, ਜਿਵੇਂ ਹੁਣ ਕਿਸੇ ਗਰੀਬ ਬੰਦਾ ਲਾ ਲੇ ਇੱਕ ਦੋ ਟਰੇਆਂ ਜਾ ਕੇ, ਠੀਕ ਹੈ, ਮੋਟਰਸਾਈਕਲ ਲੈਣਾ, ਕੁਛ ਵੀ ਲੈਣਾ, ਕੋਈ ਧੀਆਂ ਆਪਣੇ, ਇਹ ਤੁਸੀਂ ਸੌ ਦੋ ਸੌ ਹਰੇਕ ਸਾਲ, ਮੈਂ ਨਹੀਂ ਕਹਿੰਦਾ ਤੁਸੀਂ ਅੱਜ ਹੀ ਵਾਹਣ ਰੋਕ ਲਓ ਮੇਰੇ ਮਗਰ ਲੱਗ ਕੇ, ਤੁਸੀਂ ਸੌ ਦੋ ਸੌ ਬੂਟਾ ਹਰੇਕ ਸਾਲ ਲਾਈ ਜਾਓ, ਇਹ ਤੁਹਾਡੀ ਇੱਕ ਪਲੱਸ ਪੁਆਇੰਟ ਹੋ ਜਾਣਾ।
ਹਾਂ। ਹੂੰ ਹੂੰ। ਠੀਕ ਹੈ।
ਜਿਵੇਂ ਤੁਹਾਡੇ ਘਰੇ ਦੋ ਮੱਝਾਂ ਖੜੀਆਂ, ਪਸ਼ੂ ਧਨ ਹੈ, ਕੋਈ ਤੁਹਾਡੇ ਕੋਲੇ ਸਬਜ਼ੀ ਹੈ, ਇਹ ਅਲੱਗ ਹੈ।
ਹਾਂ,
ਜਦੋਂ ਤੁਸੀਂ ਕੋਈ ਵਿਆਹ ਕਰਨਾ ਕੋਈ ਹਾਂ
ਮਤਲਬ ਅੱਜ ਹਜ਼ਾਰ ਰੁਪਇਆ ਲਾਇਆ ਤਾਂ ਥੋੜਾ ਪੰਜਾਂ ਚਾਰਾਂ ਸਾਲਾਂ ਨੂੰ ਲੱਖਾਂ ਦੇ ਦੇਊਗਾ
ਬਈ। ਹਾਂ, ਬਹੁਤ ਗੁਣਾ ਹੋ ਜਾਣਾ। ਠੀਕ ਆ, ਸੌ ਬੂਟਾ ਤੁਸੀਂ ਦੋ ਹਜ਼ਾਰ ਦਾ ਦੋ ਲੱਖ ਦਾ ਹੋ ਗਿਆ।
ਠੀਕ ਹੈ। ਹਾਂ,
ਤੇ ਪਰ ਜਿਹੜਾ ਸੌ ਬੂਟਾ ਆਪਾਂ ਲਾਵਾਂਗੇ ਬਾਉਂਡਰੀ ਤੇ, ਉਹ ਬਈ ਚਾਰ ਤੋਂ ਪੰਜ ਕੁਆਂਟਲ ਦਾ ਹੁੰਦਾ, ਚਾਰ ਤੋਂ ਪੰਜ ਹਜ਼ਾਰ ਦਾ ਬੂਟਾ ਵਿਕੂਗਾ।
ਠੀਕ ਹੈ, ਮਤਲਬ ਚਾਰ ਪੰਜ ਪੰਜ ਲੱਖ 'ਚ ਚਲਾ ਗਿਆ।
ਸੌ ਬੂਟਾ ਤੁਹਾਡਾ ਤਿੰਨ ਚਾਰ ਲੱਖ, ਹਾਂ ਤਿੰਨ ਚਾਰ ਲੱਖ ਦਾ ਬੂਟਾ ਹੋਊਗਾ ਤੁਹਾਡਾ ਸੌ ਸਪੈਦਾ।
ਠੀਕ ਹੈ।
ਠੀਕ ਆ, ਬਹੁਤ ਆਮਦਨ ਆ। ਹੁਣ ਕਈ ਭਰਾਵਾਂ ਕੋਲ ਜ਼ਮੀਨ ਹੈ ਨਹੀਂ, ਪਰ ਕਿਸੇ ਦਾ ਵਾੜਾ ਪਿਆ, ਇਹਦਾ ਪਸ਼ੂਆਂ ਵਾਲਾ ਪਿਆ, ਜਾਂ ਕੋਈ ਖਾਲੀ ਪਲਾਟ ਪਿਆ, ਕੋਈ ਮਾੜਾ ਮੋਟਾ ਥਾਂ ਹੁੰਦੀ ਹੈ ਗਰੀਬ ਬੰਦੇ ਕੋਲ, ਉਹ ਵੀ ਬਈ ਲਿਆ ਕੇ ਚਾਲੀ ਪੰਜਾਹ ਬੂਟੇ ਗੱਡ ਦੇ ਉੱਥੇ।
ਹੂੰ, ਹਾਂ, ਠੀਕ ਹੈ।
ਠੀਕ ਹੈ, ਤੁਹਾਡਾ ਕੁਛ ਤਾਂ ਯਾਰ ਇਹ ਫਾਇਦਾ ਕਰਕੇ ਹੀ ਜਾਊਗਾ, ਛਾਂ ਦੀ ਛਾਂ ਇਹਦੀ ਤੇ ਪੈਸੇ ਦਾ ਪੈਸਾ।
ਮਤਲਬ ਵੀ ਜਿਹੜੀਆਂ ਤੁਸੀਂ ਬੇਤੁਕੀਆਂ ਗੱਲਾਂ ਸੋਸ਼ਲ ਮੀਡੀਆ ਤੇ।
ਬਾਈ ਕਿਸੇ ਨੇ ਮੈਨੂੰ ਐਂ ਦੱਸ ਦਿਓ, ਪਾਣੀ ਇਹਦਾ ਕਿਹੜੇ ਨੇ ਸਰਚ ਕੀਤੀ ਹੈ ਯਾਰ?
ਹੂੰ,
ਐਵੇਂ ਰੇਹਾਂ ਸਪਰੇਆਂ ਵਾਲਿਆਂ ਪਿੱਛੇ ਨਾ ਲੱਗਿਆ ਕਰੋ। ਉਹਨਾਂ ਨੇ ਆਪਦੀ ਰੇਹ ਸਪਰੇ ਪਤਾ ਹੈ ਜਦੋਂ ਵਾਹਣ ਚ ਲੱਗ ਗਿਆ ਨਾ ਤਾਂ ਕੋਈ ਸਬਸਿਡੀ ਵਾਲੇ ਸੰਦ ਵਿਕਣੋਂ ਹਟ ਜਾਣਗੇ।
ਹਾਂ, ਹਾਂ,
ਠੀਕ ਹੈ, ਕੋਈ ਨੇ ਰੋਟਾਵੀਟਰ ਨਹੀਂ ਲੈਣਾ, ਨਾ ਕਿਸੇ ਨੇ ਰੇਹ ਸਪਰੇ ਲੈਣੀ, ਨਾ ਕੁਛ ਲੈਣਾ ਬਈ।
ਹੂੰ,
ਤੇ ਹੁਸ਼ਿਆਰਪੁਰ ਜਾ ਕੇ ਦੇਖ ਲਓ ਬਾਈ, ਵੀਹ ਤੋਂ ਪੱਚੀ ਹਜ਼ਾਰ ਨੂੰ ਵਾਹਣ ਤੁਹਾਨੂੰ ਠੇਕੇ ਤੇ ਮਿਲ ਜੂਗਾ।
ਇੱਕ ਇਹ ਕਦਮ ਹੈਗਾ ਰਵਾਇਤੀ ਖੇਤੀ ਚੋਂ ਨਿਕਲਣ ਵਾਸਤੇ ਸਪੈਦਾ ਬੀਜ ਲਈ ਨਾਲ ਕਿਉਂਕਿ ਹਾਂ, ਹੂੰ,
ਬਈ। ਉਹ ਤਾਂ ਯਾਰ ਆਪਾਂ ਨੂੰ ਕਰਨੀ ਪੈਣੀ ਹੈ, ਝੋਨਾ ਕਣਕ ਹੁਣ ਅਗਲਾ ਖਾਊਗਾ ਕੀ ਹਨਾ। ਠੀਕ ਹੈ, ਪਰ ਜੇ ਕਿਸੇ ਕੋਲ ਕੋਲ ਚਾਰ ਕਿੱਲੇ ਵਾਹਣ, ਕਿੱਲਾ ਬਾਈ ਵਣ ਖੇਤੀ ਕਰ ਲਓ, ਇਹ ਕਰ ਲਓ, ਪਪੂਲਰ ਕਰ ਲਓ, ਬਰਮਾ ਡੇਕ ਕਰ ਲਓ, ਮਹੋਗਣੀ ਕਰ ਲਓ, ਹੋਰ ਵੀ ਬਹੁਤ ਆ।
ਹੂੰ, ਠੀਕ ਹੈ,
ਬਾਂਸ ਆ ਗਿਆ ਬਈ ਹੁਣ ਨਵਾਂ, ਬਾਂਸ ਦੀ ਖੇਤੀ ਹੋਈ ਜਾਂਦੀ ਹੈ।
ਠੀਕ ਹੈ,
ਠੀਕ ਹੈ, ਇਹ ਬਈ ਬਾਲਣ ਚਾਹੀਦਾ ਹੀ ਹੈ, ਮਿੱਲਾਂ ਨੂੰ ਚਾਹੀਦਾ।
ਹੂੰ, ਹੂੰ,
ਹੌਲੀ ਹੌਲੀ ਇਹ ਬਈ ਜ਼ਰੂਰੀ ਹੋ ਜਾਣਾ। ਇਹ ਨਾਲ ਕਿੱਲਾ ਅੱਧਾ ਕਿੱਲਾ ਆਪਦੀ ਵਣ ਖੇਤੀ ਕਰਕੇ ਰੱਖੋ। ਸਪੈਦਾ ਨਹੀਂ, ਮੈਂ ਵਣ ਖੇਤੀ ਕਹਿਣਾ ਹੁੰਦਾ। ਤੇ ਸਪੈਦੇ ਤੇ ਕਿਉਂ ਜ਼ੋਰ ਦਿੰਦਾ?
ਵਣ ਖੇਤੀ ਬਿਲਕੁਲ।
ਇਹ ਤੇ ਬਈ ਕੋਈ ਲੇਬਰ ਨਹੀਂ ਚਾਹੀਦੀ।
ਹੂੰ,
ਇਹ ਜਿਵੇਂ ਐਨ ਆਰ ਆਈ ਭਰਾ ਹੈਗਾ ਬਾਹਰ ਬੈਠੇ ਆ, ਉਹ ਬੇਫਿਕਰ ਹੋ ਕੇ ਹੁਣ ਹੁਸ਼ਿਆਰਪੁਰ ਦਾ ਐਨ ਆਰ ਆਈ ਕੀ ਕਰਦਾ, ਹਾਂ ਇੱਕ ਵੀ ਨਹੀਂ ਬਈ, ਮਹੀਨੇ ਤੋਂ ਬੰਦਾ ਚਾਹੀਦਾ ਇਹਨੂੰ ਯਾਰ, ਪਾਣੀ ਭਰਨਾ ਇਹਨੂੰ, ਕੁਛ ਨਹੀਂ ਕਰਨਾ ਬਸ।
ਹਾਂ, ਇੱਕ ਬੰਦਾ ਸਾਂਭ ਸਕਦਾ ਇਹਨਾਂ ਨੂੰ, ਮਹੀਨੇ ਤੋਂ ਇੱਕ ਬੰਦਾ ਚਾਹੀਦਾ। ਠੀਕ ਹੈ,
ਕੇਰਾਂ ਦੋ ਮਹੀਨੇ ਤਿੰਨ ਮਹੀਨੇ ਤੇ ਜ਼ਰੂਰ ਮਿਹਨਤ ਹੈਗੀ ਆ।
ਓਕੇ, ਹਾਂ, ਵੀ ਸਾਂਭਣਾ ਸੋ।
ਹਾਂ, ਉਹ ਨਵਾਂ ਬੂਟਾ ਚੱਲਣ ਤੇ ਹੁੰਦੀ ਆ, ਇਹਦੀ ਗਰੋਥ ਇੰਨੀ ਆ ਬਾਈ।
ਹੂੰ,
ਤੇ ਪਰ ਹੁਣ ਇਹਦੇ ਨਾਲ ਮੈਂ ਆਵਾਜ਼ ਤਾਂ ਚੱਕ ਲਈ, ਇਹਦੇ ਵਿੱਚ ਬਈ ਠੱਗੀ ਠੋਰੀ ਬਹੁਤ ਚੱਲ ਪੀ ਤੇਈ ਦੇ ਨਾਂ ਤੇ।
ਹੂੰ, ਠੀਕ ਹੈ। ਹਾਂ, ਪਛਾਣੂ ਕਿਵੇਂ ਬੰਦਾ?
ਪੀ ਤੇਈ ਵੈਰਾਈਟੀ ਤੇ ਕਿਉਂ ਜ਼ੋਰ ਦਿੰਦੇ ਆ? ਹਾਂਜੀ, ਪਛਾਣ ਬਈ ਨਵੇਂ ਬੰਦੇ ਨੂੰ ਔਖੀ ਹੈ, ਜਿਵੇਂ ਅਸੀਂ ਕਰ ਸਕਦੇ ਆ, ਪਰ ਮੈਂ ਮੋਟਾ ਮੋਟਾ ਦੱਸ ਦਿੰਦਾ।
ਪਛਾਣ ਕਿਵੇਂ ਹੋਊਗੀ? ਹਾਂ, ਹਾਂ,
ਜਿਹੜਾ ਪੀ ਤੇਈ ਦੇ ਪੱਤੇ ਨਾ ਐ ਸਿੱਧੇ ਹੁੰਦੇ ਆ, ਜਿਵੇਂ ਆਪਾਂ ਸਤਿ ਸ੍ਰੀ ਅਕਾਲ ਬੁਲਾਉਣੇ ਆ, ਐ ਹੋਣਗੇ ਇਹਦੇ, ਹਾਂ ਹੱਥ ਬੰਨੇ ਵਾਲੇ ਆ ਇਹ ਚੀਜ਼।
ਉੱਪਰ ਨੂੰ ਜਮਾ, ਹਾਂ ਬਿਲਕੁਲ, ਹੱਥ ਬੰਨੇ ਵਾਲੇ ਸਟਾਈਲ ਤੇ।
ਠੀਕ ਆ, ਇਹਦੀ ਥਾਂ ਤੇ ਕੀ ਆ ਬਈ, ਜਿਹੜੇ ਬਾਹਰ ਦੇ ਬੰਦੇ ਆ ਕੇ ਬੈਠੇ ਆ, ਉਹ ਦੋ ਸੌ ਇਕਹੱਤਰ ਹੀ ਦੇਈ ਜਾਂਦੇ ਆ, ਦਸ ਬਾਰਾਂ ਰੁਪਈਆਂ ਦਾ ਬੂਟਾ।
ਠੀਕ ਹੈ। ਹੂੰ, ਤੇਈ ਕਹਿ ਕੇ ਵੇਚ, ਤੀਹ ਤੇਈ ਕਹਿ ਕੇ ਵੇਚੀ ਜਾਂਦੇ ਆ।
ਹਾਂ, ਪੀ ਤੇਈ ਕਹਿ ਕੇ ਵੇਚੀ ਜਾਂਦੇ ਆ, ਕਿਉਂਕਿ ਤੈਨੂੰ ਆ ਨਹੀਂ, ਮੈਂ ਤੈਨੂੰ ਕਿੰਨੀਆਂ ਮਰਜ਼ੀ ਨਿਸ਼ਾਨੀਆਂ ਦੱਸਦਾ, ਤੈਨੂੰ ਨਹੀਂ ਪਤਾ ਲੱਗਣਾ ਪੀ ਤੇਈ ਇਹ ਕਿਹੜਾ।
ਹਾਂ,
ਇਹ ਸਾਡੀ ਇਮਾਨਦਾਰੀ ਆ, ਜਾਂ ਪੱਕਾ ਬਿੱਲ ਲਓ ਅਗਲੇ ਤੋਂ।
ਹੂੰ, ਇਹ ਬਈ ਮਹਿੰਗਾ ਵੀ ਹੋਊਗਾ ਉਹਦੇ ਨਾਲੋਂ?
ਇਹ ਬਈ ਵੀਹ ਰੁਪਈਆਂ ਦਾ ਬੂਟਾ, ਇਹ ਓਰੀਜਨਲ ਬੂਟਾ।
ਇਹ ਵੀਹਾਂ ਦਾ ਬੂਟਾ, ਠੀਕ ਹੈ,
ਠੀਕ ਹੈ, ਵਿੱਚ ਹੁਣ ਚੌਦਾਂ ਦਾ ਤੇਰਾਂ ਦਾ ਬੂਟਾ ਦੇਈ ਜਾਂਦੇ, ਉਹ ਬਈ ਪੀ ਤੇਈ ਨਹੀਂ ਹੈ।
ਠੀਕ ਹੈ। ਪੀ ਤੀਹ ਤੇਈ ਸਸਤਾ ਨਹੀਂ ਗਾ ਇਹ ਤੋਂ,
ਵੱਡਾ ਵੱਡਾ ਦੇਈ ਜਾਂਦੇ ਆ, ਪੀ ਤੇਈ ਵੱਡੇ 'ਚ ਵੀ ਨਹੀਂ ਮਿਲਦਾ ਬਈ। ਪੀ ਤੇਈ ਇਦੋਂ ਤੁਹਾਨੂੰ ਇੱਕ ਦੋ ਇੰਚ ਵੱਡਾ ਮਿਲ ਜੂਗਾ, ਵੱਡਾ ਨਹੀਂ ਮਿਲਦਾ, ਫੁੱਟ ਦੋ ਫੁੱਟ ਦਾ ਬੂਟਾ ਨਹੀਂ ਮਿਲਦਾ।
ਬਾਹਲਾ ਵੱਡਾ ਨਹੀਂ ਮਿਲਦਾ। ਠੀਕ ਹੈ।
ਇਹ ਠੱਗੀ ਤੋਂ ਬਚੋ ਜੇ। ਕਲੋਨ ਸਾਰੇ ਹੀ ਹੁੰਦੇ ਆ, ਦਸ ਰੁਪਈਆਂ ਤੋਂ ਚੱਲ ਪੈਂਦਾ ਰੇਟ ਇਹਦਾ ਬਈ।
ਹੂੰ, ਹਾਂ,
ਕਲੋਨ ਦੋ ਸੌ ਇਕਹੱਤਰ ਹੋ ਗਿਆ, ਦੋ ਸੌ ਅਠਾਸੀ ਬਹੁਤ ਵਧੀਆ ਵੈਰਾਈਟੀ, ਦੋ ਸੌ ਅਠਾਸੀ ਪੀ ਤੇਈ ਬਹੁਤ ਵਧੀਆ ਵੈਰਾਈਟੀ ਹੈਗੀ ਆ।
ਠੀਕ ਹੈ। ਹੂੰ,
ਵਿੱਚ ਬਈ ਜਿਹੜੇ ਆਪਦੇ ਤਿਆਰ ਕਰ ਕਰਕੇ ਐਵੇਂ। ਪਰ ਇਹ ਆਏ ਆ, ਜੇ ਸਹੀ ਵੀ ਤੁਹਾਡਾ ਬੀਜ ਨਾ ਨਿਕਲਿਆ, ਸਹੀ ਬੂਟਾ ਨਾ ਨਿਕਲਿਆ, ਫਿਰ ਲੈਣੇ ਦੇ ਦੇਣੇ ਪੈ ਸਕਦੇ ਆ।
ਹਾਂ
ਵਾਹਣ ਵੀ ਰੋਕ ਲਿਆ ਤੁਸੀਂ ਤੇ ਲੋਕ ਬਈ ਤੁਹਾਡਾ ਹੁਣ ਆਏ ਆ, ਇਹ ਰੀਲ ਵੀ ਪਾ ਦੀ ਕੱਟ ਕੇ।
ਹਾਂ ਬਿਲਕੁਲ।
ਤੂੰ ਕਣਕ ਬੀਜੀ ਆ, ਤੇਰੀ ਚਾਰ ਪੰਜ ਵਾਰੀ ਕਰੰਡ ਹੋ ਗਈ, ਤੂੰ ਬੀਜ ਲਈ, ਤੇਰਾ ਸੜਕ ਤੇ ਹੈਗਾ ਖੇਤ, ਕਿਸੇ ਨੇ ਨੀ ਤੈਨੂੰ ਕੁਛ ਬੁਲਾਉਣਾ।
ਹੂੰ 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 ਬਿਲਕੁਲ।
ਤੇਰਾ ਝੋਨਾ ਝੋਨਾ ਖਰਾਬ ਹੋ ਗਿਆ, ਮੁੰਜਰਾਂ ਨਹੀਂ ਲੱਗੀਆਂ, ਖਰਾਬ ਹੋ ਗਿਆ, ਕਿਸੇ ਨੇ ਨੀ ਤੈਨੂੰ ਕਹਿਣਾ।
ਹੂੰ ਹੂੰ
ਜੇ ਤੂੰ ਪਿੰਡ ਨਾਲੋਂ ਹਟ ਕੇ ਅਲੱਗ ਦੀ ਖੇਤੀ ਕਰੀ ਆ, ਭਾਵੇਂ ਖੁੰਬਾਂ ਦੀ ਖੇਤੀ ਆ, ਭਾਵੇਂ ਕੋਈ ਸਬਜ਼ੀ ਆ, ਜਾਂ ਕੋਈ ਅਲੱਗ ਦਾ ਕੀਤਾ, ਤੇ ਖਾਸ ਕਰਕੇ ਆ ਸਪੈਦੇ ਇਹ ਮਾੜੇ ਨਿਕਲ ਕੇ ਫਿਰ ਬਈ ਤੁਹਾਨੂੰ ਬੱਚਾ ਬੱਚੀ ਆ ਕੇ ਲੰਘਿਆ ਕਰੂ ਬਈ ਯਾਰ ਕੀ ਹੋ ਗਿਆ ਇਹਨੂੰ ਯਾਰ, ਇਹ ਬਈ ਐਂ ਜੇ ਕਾਹਤੋਂ ਹੋ ਗਿਆ ਯਾਰ, ਤੂੰ ਤਾਂ ਕਹਿੰਦੇ ਕਲੋਨ ਆ ਇਹ।
ਹਾਂ ਕੁਝ ਵੀ ਲਾ ਲਿਆ। ਹਾਂ ਹੂੰ ਹਰੇਕ ਹੀ ਕਹਿ ਕੇ। ਹਾਂ ਹਾਂ
ਹਰੇਕ ਬੰਦਾ ਬਈ ਤੁਹਾਡਾ ਲਹੂ ਪੀਊਗਾ।
ਬਿਲਕੁਲ।
ਇਹ ਚੰਗਾ ਬੀਜ ਲੈ ਕੇ ਆਪਣੇ ਖਾਸ ਕਰ ਪੰਜਾਬੀ ਭਰਾ ਤੋਂ ਲਓ ਜਿੱਥੋਂ ਲੈਣਾ, ਉਹਦਾ ਬੈਕਗ੍ਰਾਉਂਡ ਦੇਖੋ ਬੰਦੇ ਬਈ ਆਪਦੇ ਪਿੰਡ 'ਚ ਜਾਂ ਕਿਵੇਂ ਆ ਨਾ, ਕੋਈ ਐਂ ਤਾਂ ਨਹੀਂ ਬਈ ਚੱਕਵਾਂ ਚੁੱਲ੍ਹਾ ਉੱਥੇ ਜਾ ਵੜੇ ਉੱਥੇ ਜਾ ਵੜੇ, ਉਹ ਕੰਮ ਨਾ ਹੋਵੇ।
ਹਾਂ ਹੂੰ ਹਾਂ ਬਿਲਕੁਲ। ਹੂੰ ਟਰਾਲੀ ਟਰੂਲੀ ਵਾਲੇ ਲੈ ਲੈਂਦੇ ਆ, ਫਿਰ ਨਹੀਂ ਲੈਣਾ ਚਾਹੀਦਾ ਇਹ।
ਨਹੀਂ ਲੈਣਾ ਚਾਹੀਦਾ ਬਈ ਯਾਰ ਇਹ, ਕਿਉਂਕਿ ਬਈ ਇਹ ਹੁਣ ਝੋਨੇ ਦਾ ਬਈ ਬੀਜ ਗਲਤ ਨਿਕਲਿਆ, ਅਗਲੇ ਸਾਲ ਤੇਰੀ ਕਣਕ ਹੋ ਜੂ, ਕਣਕ ਦਾ ਮਾੜਾ ਨਿਕਲਿਆ ਝੋਨਾ ਹੋ ਜੂ, ਨਰਮਾ ਹੋ ਜੂ।
ਠੀਕ ਹੈ, ਕੋਈ ਬੰਦਾ ਕਹਿੰਦੇ ਰਾਜਸਥਾਨ ਚੋਂ ਆਇਆ ਆਇਆ ਆ। ਬਿਲਕੁਲ। ਇਹ ਤਾਂ ਪੰਜ ਸਾਲ ਲਈ ਪੱਲੇ ਪੈ ਜਾਣਾ।
ਇਹਦਾ ਪੰਜ ਸਾਲ ਆ ਬਈ ਝਾਕੀ ਗਏ, ਆਪਾਂ ਕੀ ਕਰਾਂਗੇ? ਤੇ ਪੰਜ ਸਾਲਾਂ ਨੂੰ ਇਹਦਾ ਮੁੜ ਕੇ ਰੇਟ ਨਹੀਂ ਨਾ ਮਿਲਦਾ।
ਹਾਂ ਬਿਲਕੁਲ, ਜੇ ਮਾੜਾ ਵੀ ਆ ਗਿਆ ਤਾਂ।
ਇਹ ਚੋਂ ਕਈ ਪ੍ਰੋਬਲਮਾਂ ਆਉਂਦੀਆਂ, ਉਹ ਆਪਾਂ ਵੀਡੀਓ 'ਚ ਨਹੀਂ ਦੱਸ ਸਕਦੇ, ਉਹ ਸਾਡੇ ਨਾਲ ਆ ਕੇ ਇੱਥੇ ਰਾਇ ਕਰ ਲਏ। ਜਿਹੜੇ ਇਹਦੇ ਵਿੱਚ ਠੱਗੀ ਠੋਰੀ ਵੱਜਦੀ ਆ, ਤੁਹਾਨੂੰ ਖੁੱਲ੍ਹ ਕੇ ਦੱਸ ਦੂੰਗਾ।
ਬਿਲਕੁਲ। ਹਾਂ ਬਿਲਕੁਲ, ਸਕਰੀਨ ਦੇ ਥੱਲੇ ਬਾਈ ਦਾ ਨੰਬਰ ਚੱਲ ਰਿਹਾ, ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਆ ਤਾਂ ਤੁਸੀਂ ਬਾਈ ਨੂੰ ਫੋਨ ਲਾ ਕੇ ਜਾਣਕਾਰੀ ਲੈ ਸਕਦੇ ਹੋ। ਤੇ ਸੋ ਆ ਜਿਹੜੇ ਵਹਿਮ ਸੀ ਸਪੈਦੇ ਨੂੰ ਲੈ ਕੇ, ਤੁਹਾਡੇ ਮਨ 'ਚ ਜੇ ਕੋਈ ਹੋਰ ਵੀ ਸਵਾਲ ਹੋਇਆ ਤੁਸੀਂ ਉਹ ਵੀ ਪੁੱਛ ਸਕਦੇ। ਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਮੋਟੀਆਂ-ਮੋਟੀਆਂ ਉਹ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਦਈਏ ਜਿਹੜੀਆਂ ਸਪੈਦੇ ਨੂੰ ਲੈ ਕੇ ਆਮ ਸੋਸ਼ਲ ਮੀਡੀਆ ਤੇ ਚਰਚਾ 'ਚ ਰਹਿੰਦੀਆਂ। ਸੋ ਜੇ ਤੁਹਾਡੇ ਕੋਲੇ ਜਗ੍ਹਾ ਹੈਗੀ ਆ, ਤੁਸੀਂ ਚਾਰ ਪੈਸੇ ਕਮਾਉਣਾ ਚਾਹੁੰਦੇ ਹੋ ਤਾਂ ਸਪੈਦਾ ਬਹੁਤ ਵਧੀਆ ਚੀਜ਼ ਹੈ ਪੀ ਤੇਈ, ਇਹਨੂੰ ਲਾਓ ਆਪਦੇ ਖੇਤ 'ਚ ਤੇ ਚੰਗੀ ਕਮਾਈ ਵੀ ਕਰੋ ਤੇ ਚੰਗੀ ਬਹੁਤੀ ਕੋਈ ਇਹ ਸਾਂਭ ਸੰਭਾਲ ਵੀ ਨਹੀਂ ਭਾਲਦਾ। ਸੋ ਵੀਡੀਓ ਨਾਲ ਜੁੜਨ ਲਈ ਧੰਨਵਾਦ। ਵੀਡੀਓ ਨਾਲ ਕਮੈਂਟ ਜ਼ਰੂਰ ਕਰਨੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਜੁੜੇ ਰਹੋ Safar Television ਨਾਲ। ਸਤਿ ਸ਼੍ਰੀ ਅਕਾਲ।